ਤੁਸੀਂ ਦੇਖ ਰਹੇ ਹੋ S M Z News, ਮੈਂ ਹਾਂ ਭੁਪਿੰਦਰ ਸਿੰਘ। ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਪ੍ਰੋਗਰਾਮ ਭਖਦੀ ਸਿਆਸਤ ਦੇ ਵਿੱਚ। ਭਖਦੀ ਸਿਆਸਤ ਦੇ ਇਸ ਪ੍ਰੋਗਰਾਮ ਦੇ ਵਿੱਚ ਗੱਲਾਂ ਬਾਤਾਂ ਕਰਾਂਗੇ ਸਿਆਸਤ ਦੀਆਂ। ਉਸ ਤੋਂ ਪਹਿਲਾਂ ਆਪਾਂ ਸਵਾਗਤ ਕਰ ਲੈਂਦੇ ਹਾਂ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ ਦਾ। ਵਰਿੰਦਰ ਜੀ, ਤੁਹਾਡਾ ਸਵਾਗਤ ਹੈ ਪ੍ਰੋਗਰਾਮ ਭਖਦੀ ਸਿਆਸਤ ਦੇ ਵਿੱਚ।
ਭੁਪਿੰਦਰ ਜੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਜੀ ਵਰਿੰਦਰ ਜੀ, ਸਿਆਸਤ ਦੇ ਨਾਲ ਜੁੜਿਆ ਹੋਇਆ ਪ੍ਰੋਗਰਾਮ ਆ, ਗੱਲਬਾਤ ਕਰਦੇ ਆ ਸਿਆਸਤ ਦੀ। ਸਿਆਸਤ ਦੀ ਗੱਲ ਜੇ ਸ਼ੁਰੂ ਕਰੀਏ ਤਾਂ Congress ਦੇ ਵਿੱਚ ਬੜਾ ਗਹਿਮਾ ਗਹਿਮੀ ਚੱਲ ਰਹੀ Punjab ਦੀ Congress ਦੇ ਵਿੱਚ। ਜਦੋਂ ਵੀ ਆਗੂ ਨਵਜੋਤ ਸਿੰਘ ਸਿੱਧੂ ਹੋਣਾ ਦੇ ਵੱਲੋਂ ਬਿਆਨ ਦਿੱਤਾ ਜਾਂਦਾ, ਸਿਆਸਤ ਭਖ ਜਾਂਦੀ ਆ, Congress ਦੇ ਵਿੱਚ ਵੀ ਸਿਆਸਤ ਭਖ ਜਾਂਦੀ ਹੈ। ਹੁਣ ਵੀ ਉਹਨਾਂ ਦੇ ਵੱਲੋਂ ਇੱਕ ਪ੍ਰੈਸ ਵਾਰਤਾ ਕੀਤੀ ਗਈ ਆ, ਉਹਦੇ ਵਿੱਚ ਇੱਕ ਬਿਆਨ ਦਿੱਤਾ ਗਿਆ। ਉਸ ਬਿਆਨ ਤੋਂ ਬਾਅਦ ਜਿਹੜੀ ਸਿਆਸਤ ਆ ਉਹ ਭਖ ਗਈ ਹੈ। ਕੀ ਬਿਆਨ ਦਿੱਤਾ ਗਿਆ ਉਹਨਾਂ ਦੇ ਵੱਲੋਂ ਤੇ ਇਹ ਕਿੱਥੇ ਉਹਨਾਂ ਦੇ ਵੱਲੋਂ ਪ੍ਰੈਸ ਵਾਰਤਾ ਕੀਤੀ ਗਈ ਸੀ ਤੇ ਇਸ ਦਾ ਮੁੱਦਾ ਕੀ ਸੀ?
ਦੇਖੋ, ਜਿਵੇਂ ਜਿਵੇਂ ਚੋਣਾਂ ਨੇੜੇ ਆਉਂਦੀਆਂ ਪਈਆਂ ਨੇ, ਉਵੇਂ ਉਵੇਂ ਜਿੰਨੇ ਸਿਆਸੀ ਆਗੂ ਨੇ ਕੁਛ ਨਾ ਕੁਛ ਟਿੱਪਣੀਆਂ, ਕੁਛ ਨਾ ਕੁਛ ਗੱਲਾਂ ਬਾਤਾਂ ਕਰਦੇ ਰਹਿੰਦੇ ਨੇ।
ਜੀ ਹੂੰ ਜੀ।
ਪਰ ਨਵਜੋਤ ਸਿੰਘ ਸਿੱਧੂ ਹੁਰੀ ਤੇ ਹਮੇਸ਼ਾ ਹੀ ਆਪਣੀਆਂ ਗੱਲਾਂ ਬਾਤਾਂ ਨੂੰ ਲੈ ਕੇ ਸੁਰਖੀਆਂ 'ਚ ਰਹਿੰਦੇ ਨੇ, ਚਰਚਾਵਾਂ 'ਚ ਰਹਿੰਦੇ ਨੇ।
ਜੀ ਹੂੰ
ਅਕਸਰ ਉਹਨਾਂ 'ਤੇ ਦੋਸ਼ ਲੱਗਦਾ ਕਿ ਉਹ ਆਪਣੇ ਹੀ ਜਿਹੜੇ ਪਾਰਟੀ ਦੇ ਆਗੂ ਨੇ ਉਹਨਾਂ ਦੇ ਖਿਲਾਫ ਟਿੱਪਣੀਆਂ ਕਰਦੇ ਨੇ, ਬਿਆਨਬਾਜ਼ੀ ਕਰਦੇ ਨੇ, ਤੇ ਪਾਰਟੀ ਦੇ ਜਿਹੜੇ ਆਗੂ ਨੇ ਉਹ ਕਹਿੰਦੇ ਨੇ ਜੀ ਸਿੱਧੂ ਹੁਰੀ ਤੇ ਅਨੁਸ਼ਾਸਨਹੀਣਤਾ ਕਰਦੇ ਰਹਿੰਦੇ ਨੇ।
ਹੂੰ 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 ਹੂੰ
ਆ ਹੁਣ ਤੁਸੀਂ ਦੇਖ ਲਓ ਕਿ ਪਿੱਛੇ ਜਿਹੇ ਵੀ ਇਹਨਾਂ ਨੇ ਰੈਲੀਆਂ ਕੀਤੀਆਂ, ਚਾਰ ਕੁ ਰੈਲੀਆਂ ਕੀਤੀਆਂ, ਬਠਿੰਡੇ 'ਚ ਦੋ, ਮੋਗੇ 'ਚ, ਹੁਸ਼ਿਆਰਪੁਰ 'ਚ ਰੈਲੀਆਂ ਕੀਤੀਆਂ ਇਹਨਾਂ ਨੇ।
ਹੂੰ ਹੂੰ
ਸੋ ਇਸ ਵਾਰ ਇਹਨਾਂ ਨੇ, ਸਿੱਧੂ ਹੁਰਾਂ ਨੇ ਸੱਤਾਧਾਰੀ ਪਾਰਟੀ ਜਿਹੜੀ Aam Aadmi Party, ਉਹਨੂੰ ਲੈ ਕੇ ਟਿੱਪਣੀਆਂ ਕੀਤੀਆਂ ਨੇ, ਬਿਆਨਬਾਜ਼ੀ ਕੀਤੀ ਹੈ। ਪ੍ਰੈਸ ਕਾਨਫਰੰਸ ਹੋਈ ਹੈ ਜੀ ਰਾਮਪੁਰਾ ਫੂਲ 'ਚ, ਉੱਥੇ ਗਏ ਸਿੱਧੂ ਹੁਰੀ ਤੇ ਮੀਡੀਆ ਵਾਲੇ ਵੀ ਇਕੱਠੇ ਹੋਏ ਉੱਥੇ, ਤੇ ਮੀਡੀਆ ਵਾਲਿਆਂ ਦੇ ਸਾਹਮਣੇ ਉਹਨਾਂ ਨੇ ਗੱਲਾਂ ਬਾਤਾਂ ਕੀਤੀਆਂ।
ਜੀ
ਕਹਿੰਦੇ ਨੇ ਭਾਈ ਜਿਹੜੀ ਆਮ ਆਦਮੀ ਸਰਕਾਰ Punjab 'ਚ ਹੈ, ਇਹਦੀਆਂ ਗਲਤ ਨੀਤੀਆਂ ਕਰਕੇ ਹਰ ਰੋਜ਼ ਸੂਬੇ 'ਚ ਸਮਝ ਲਓ ਕਿ ਅੱਸੀ ਕਰੋੜ ਦਾ ਜਿਹੜਾ ਕਰਜ਼ਾ ਚੜ੍ਹਦਾ ਰਹਿੰਦਾ ਹੈ ਡੇਲੀ।
ਜੀ ਜੀ।
ਔਰ Punjab ਦੇ ਵਿੱਚ ਜਦੋਂ ਵੀ ਕੋਈ ਬੱਚਾ ਜੰਮਦਾ ਹੈ, ਉਹਦੇ ਸਿਰ ਇੱਕ ਲੱਖ ਤੀਹ ਹਜ਼ਾਰ ਕਰੋੜ ਦਾ ਕਰਜ਼ਾ ਚੜ੍ਹ ਜਾਂਦਾ ਹੈ।
ਹੂੰ ਜੀ।
ਮੈਂ ਕਿਹਾ ਸੀਗਾ ਭਾਈ ਜਦੋਂ Aam Aadmi Party ਨੇ ਕਿਹਾ ਸੀਗਾ ਕਿ ਭਾਈ ਅਸੀਂ ਜੋ ਹੈ ਰੇਤੇ ਚੋਂ ਵੀਹ ਹਜ਼ਾਰ ਕਰੋੜ ਤੇ ਬਜਟ ਵਿਚਲੀ ਚੋਰੀ ਚੋਂ ਬਚਾ ਕੇ ਪੈਂਤੀ ਹਜ਼ਾਰ ਕਰੋੜ ਰੁਪਈਆ ਜਿਹੜਾ ਉਹ ਲੋਕ ਭਲਾਈ ਦੇ ਕੰਮਾਂ 'ਤੇ ਲਾਵਾਂਗੇ।
ਹੂੰ ਹੂੰ ਹੂੰ
ਪਰ ਸਿੱਧੂ ਹੋਰੀ ਕਹਿੰਦੇ ਇੱਥੇ ਤੇ ਉਲਟਾ ਹੀ ਹੋ ਰਿਹਾ, ਇੱਥੇ ਤੇ ਕਰਜ਼ਾ ਜਿਹੜਾ ਉਹ Punjab ਦੇ ਸਿਰ ਤੇ ਹੋਰ ਵੱਧਦਾ ਪਿਆ।
ਜੀ ਜੀ। ਇੱਥੇ ਮੈਂ ਇੱਕ ਗੱਲ ਇਹ ਦੁਬਾਰਾ ਪੁੱਛਣੀ ਚਾਹੂੰਗਾ ਤੁਹਾਡੇ ਤੋਂ ਵੀ ਇੱਕ ਇਨਸਾਨ ਦੇ ਉੱਪਰ ਬਿਨਾਂ ਕਿਸੇ ਕਰਜ਼ਾ ਲਏ ਕਰਜ਼ਾ ਹੀ ਹੋ ਰਿਹਾ, ਮਤਲਬ Punjab ਦੇ ਜਿਹੜੇ ਵਸਨੀਕ ਨੇ ਬਿਨਾਂ ਕਰਜ਼ਾ ਲਏ ਕਰਜ਼ਾ ਹੀ ਹੋ ਰਹੇ ਨੇ।
ਜੀ।
ਦੇਖੋ, ਜੋ ਉਹਨਾਂ ਨੇ ਸਟੈਟਿਸਟਿਕਸ ਦੱਸਿਆ, ਸਟੈਟਸ ਤੇ ਜੋ ਹਿਸਾਬ ਕਿਤਾਬ ਦੱਸੇ ਨੇ ਸਿੱਧੂ ਹੁਰਾਂ ਨੇ, ਅਸੀਂ ਇਹ ਚੀਜ਼ਾਂ ਦੇ ਨਹੀਂ ਕਹਿੰਦੇ, ਅਸੀਂ ਤੇ ਸਿਰਫ ਉਹਨਾਂ ਵੱਲੋਂ ਕਈਆਂ ਗੱਲਾਂ ਦੱਸ ਰਹੇ ਹਾਂ, ਨਾ ਸਟੈਟਸ ਅਸੀਂ ਕੋਈ ਐਨਾਲਿਸਿਸ ਕੀਤਾ ਆਪਣੇ ਤੌਰ ਤੇ।
ਜੀ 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 ਹੂੰ ਜੀ
ਠੀਕ ਹੈ ਜੀ। ਇਹ ਤੇ ਜੋ ਉਹਨਾਂ ਨੇ ਬਿਆਨਬਾਜ਼ੀ ਕੀਤੀ, ਟਿੱਪਣੀਆਂ ਕੀਤੀਆਂ ਨੇ, ਦੇਖੋ ਗੱਲ ਇਹ ਹੈ, ਇੱਕ ਚੀਜ਼ ਹਮੇਸ਼ਾ ਭੁਪਿੰਦਰ ਜੀ ਯਾਦ ਰੱਖੋ, ਇਹ ਪੈਸਾ ਜਿਹੜਾ ਹੁੰਦਾ ਨਾ ਪਬਲਿਕ ਦਾ ਹੁੰਦਾ ਹੈ।
ਹੂੰ ਜੀ ਹੂੰ ਜੀ ਬਿਲਕੁਲ।
ਅਗਰ Punjab ਸਰਕਾਰ ਜਾਂ ਕੋਈ ਵੀ ਸਰਕਾਰ ਜਾਂ ਕੇਂਦਰ ਸਰਕਾਰ ਕਿਤੋਂ ਕਰਜ਼ਾ ਲੈਂਦੀ ਹੈ ਤਾਂ ਕਰਜ਼ਾ ਜਿਹੜਾ ਉਹ ਨਾ ਤੇ ਕਿਸੇ ਮੰਤਰੀ ਨੇ ਲਾਹਣਾ ਹੁੰਦਾ, ਨਾ ਕੇਂਦਰ ਦੇ ਨੇ ਤੇ ਨਾ ਹੀ ਸੂਬੇ ਦੇ ਨੇ।
ਹੂੰ ਜੀ
ਉਹ ਪਬਲਿਕ ਦੇ ਟੈਕਸ ਦੇ ਪੈਸਿਆਂ ਤੋਂ ਹੀ ਕਰਜ਼ਾ ਜਿਹੜਾ ਮੋੜਨਾ ਹੁੰਦਾ, ਤੇ ਜਿਹੜਾ ਕਰਜ਼ਾ ਚੜ੍ਹਦਾ ਉਹ ਪਬਲਿਕ ਦੇ ਸਿਰ ਤੇ ਚੜ੍ਹਦਾ।
ਜੀ ਜੀ
ਮੰਤਰੀਆਂ ਨੇ ਤੇ ਆਪਣੀਆਂ ਤਨਖਾਹਾਂ ਲੈ ਕੇ ਪਰਾਂ ਹੋ ਜਾਣਾ ਪਬਲਿਕ ਦੇ ਟੈਕਸ ਦੇ ਪੈਸਿਆਂ ਤੋਂ।
ਜੀ ਹੂੰ
ਗੱਡੀਆਂ ਜਿਹੜੀਆਂ ਕਾਰਾਂ ਆਣੀਆਂ ਉਹ ਪਬਲਿਕ ਦੇ ਟੈਕਸ ਤੋਂ ਆਉਣੀਆਂ।
ਜੀ
ਕਰਜ਼ਾ ਤੇ ਅਸਲ 'ਚ ਪਬਲਿਕ ਨੇ ਲਾਹਣਾ ਹੁੰਦਾ, ਤੇ ਜੇ ਕਰਜ਼ਾ ਚੜ੍ਹਦਾ ਤਾਂ ਪਬਲਿਕ ਦੇ ਸਿਰ ਤੇ ਚੜ੍ਹਨਾ।
ਹੂੰ ਜੀ ਜੀ
ਸੋ ਇਹ ਤੇ ਜਿਹੜੀਆਂ ਸਰਕਾਰਾਂ ਹੁੰਦੀਆਂ ਇਹ ਪਬਲਿਕ ਦੇ ਪੈਸੇ ਨੂੰ ਮੈਨੇਜ ਕਰਦੀਆਂ ਨੇ।
ਜੀ
ਹੁਣ ਤੇ ਸਮਝਦਾਰ ਕੋਈ ਸੰਤਰੀ ਮੰਤਰੀ, ਸਮਝਦਾਰ ਸਰਕਾਰ ਹੋਊਗੀ ਤੇ ਉਸ ਪੈਸੇ ਨੂੰ ਪਬਲਿਕ ਦੇ ਨੂੰ ਸਹੀ ਤਰੀਕੇ ਨਾਲ ਯੂਟਿਲਾਈਜ਼ ਕਰਕੇ ਪਬਲਿਕ ਹਿੱਤ ਦੇ ਕੰਮ ਕਰੂਗੀ।
ਜੀ ਜੀ
ਤੇ ਜੇ ਉਹਨਾਂ ਨੂੰ ਮੈਨੇਜ ਕਰਨਾ ਨਹੀਂ ਆਊਗਾ ਤੇ ਫਿਰ ਕੰਮ ਉਲਟਾ ਹੀ ਹੋਊਗਾ।
ਜੀ ਜੀ
ਫਿਰ ਪਬਲਿਕ ਦੇ ਸਿਰ ਤੇ ਜਿਹੜਾ ਹੈਗਾ ਵਿਆਜ ਤੇ ਵਿਆਜ ਚੜ੍ਹੀ ਜਾਊਗਾ।
ਹੂੰ
ਕਰਜ਼ਾ ਲੈ ਕੇ ਵਿਆਜ ਵੀ ਤੇ ਦੇਣਾ ਹੀ ਹੈ ਨਾ, ਤੇ ਉਹ ਵਿਆਜ ਵੀ ਪਬਲਿਕ ਨੇ ਲਾਹਣਾ।
ਹੂੰ ਜੀ
ਸੋ ਗੱਲ ਜਿਹੜੀ ਇਹ ਹੈ ਕਿ ਇਹ ਤੇ ਮੈਨੇਜਰੀਅਲ ਸਕਿੱਲ ਜਿਹੜੀ ਹੁੰਦੀ ਹੈ, ਜਦੋਂ ਵੀ ਅਸੀਂ ਆਪਣੇ ਨੁਮਾਇੰਦੇ ਚੁਣਦੇ ਹਾਂ, ਉਹ ਇਸੇ ਕਰਕੇ ਕਹਿੰਦੇ ਨੇ ਵੀ ਸਮਝਦਾਰੀ ਦੇ ਨਾਲ ਧਿਆਨ ਨਾਲ ਚੁਣਨਾ ਚਾਹੀਦਾ ਸਾਡੇ ਜਿਹੜੇ ਵਿਧਾਇਕ ਨੇ, ਸਾਡੇ ਐਮਪੀ ਨੇ, ਤਾਂ ਕਿ ਇਹ ਸਹੀ ਤਰੀਕੇ ਨਾਲ ਜਾ ਕੇ ਲੋਕ ਸਭਾ 'ਚ, ਵਿਧਾਨ ਸਭਾ 'ਚ ਜਿਹੜੇ ਐਮਐਲਏ ਐਮਪੀ ਚੁਣਦੇ ਆ, ਇਹ ਸਹੀ ਤਰੀਕੇ ਨਾਲ ਕੰਮ ਕਰਨ ਔਰ ਲੋਕਾਂ ਦੀ ਜ਼ਿੰਦਗੀ ਜਿਹੜੀ ਖੁਸ਼ਹਾਲ ਬਣਾਉਣ।
ਹੂੰ ਹੂੰ
ਕਿਉਂਕਿ ਜੇ ਮੈਨੇਜਮੈਂਟ ਸਹੀ ਹੋਊਗੀ, ਕਿਤੇ ਨਾ ਕਿਤੇ ਆਪਾਂ ਦੇਖੀਏ ਮੈਨੇਜਰੀਅਲ ਸਕਿੱਲ ਜਾਂ ਉਸ ਕੰਮ ਨੂੰ ਮੈਨੇਜ ਕਰਨ ਦਾ ਹੁਨਰ ਵੀ ਤੇ ਹੋਣਾ ਚਾਹੀਦਾ ਨਾ, ਵੀ ਆਪਾਂ ਕਿੰਨਾ ਕਰਜ਼ਾ, ਕਿਹੜੀ ਚੀਜ਼ ਪ੍ਰਾਇਓਰਟੀ ਤੇ ਪਹਿਲ ਦੇ ਆਧਾਰ ਤੇ ਕਿਹੜੀ ਚੀਜ਼ ਜ਼ਰੂਰੀ ਹੈ।
ਜੀ ਹੂੰ ਜੀ
ਪਰ ਇੱਥੇ ਗੱਲ ਉਹੀ ਹੈ ਕਿ ਸਾਡੇ ਸਿਆਸਤਦਾਨ ਜਿਹੜੇ ਨੇ ਉਹਨਾਂ ਨੇ ਇਹਨਾਂ ਕੰਮਾਂ ਬਾਰੇ ਬਹੁਤ ਜ਼ਿਆਦਾ, ਜੇ ਕਹੀਏ ਨਾ ਸਾਰੇ ਇੱਕੋ ਜਿਹੇ, ਮੈਂ ਸਾਰੇ ਇੱਕੋ ਜਿਹੇ ਨਹੀਂ ਕਹਿੰਦਾ, ਪਰ ਜ਼ਿਆਦਾ ਕਰਕੇ ਇਹੋ ਜਿਹੇ ਹੁੰਦੇ ਨੇ, ਉਹਨਾਂ ਨੂੰ ਸਿਰਫ ਆਪਣੀ ਕੁਰਸੀ ਜਾਂ ਇਹ ਚੀਜ਼ਾਂ ਬਾਰੇ ਹੀ ਪਤਾ ਹੁੰਦਾ ਵੀ ਅਸੀਂ ਆਪਣੀ ਕੁਰਸੀ ਕਿੱਦਾਂ ਬਚਾਉਣੀ ਹੈ, ਚੋਣ ਕਿਵੇਂ ਜਿੱਤਣੀ ਹੈ।
ਹੂੰ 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 ਜੀ ਜੀ
ਠੀਕ ਹੈ ਜੀ। ਪਰ ਗੱਲ ਇਹ ਹੈ ਕਿ ਜਿਸ ਮਕਸਦ ਵਾਸਤੇ ਇਹ ਚੁਣੇ ਜਾਂਦੇ ਆ, ਉਸ ਮਕਸਦ ਨੂੰ ਜਿਹੜੇ ਸਾਡੇ ਨੁਮਾਇੰਦੇ ਨੇ ਉਹ ਭੁੱਲ ਜਾਂਦੇ ਨੇ।
ਜੀ ਜੀ
ਸੋ ਆਪਾਂ ਸਿੱਧੂ ਹੋਰਾਂ ਤੇ ਗੱਲ ਕਰ ਰਹੇ ਸੀ। ਸਿੱਧੂ ਹੋਰਾਂ ਨੇ ਕਿਹਾ ਕਿ ਦੇਖੋ ਸਰਕਾਰ ਜਿਹੜੀ ਬਣੀ ਹੈ, ਸੋ ਪਹਿਲਾਂ ਜਿਸ ਜਿਸ ਢੰਗ ਨਾਲ ਪਹਿਲਾਂ ਸੀਗਾ ਰੇਤ ਮਾਫੀਆ, ਕੇਬਲ ਮਾਫੀਆ, ਸ਼ਰਾਬ ਮਾਫੀਆ, ਇਹ ਜਿਉਂ ਦਾ ਤਿਉਂ ਹੁਣ ਵੀ ਹੈ, ਕੋਈ ਫਰਕ ਨਹੀਂ ਪਿਆ, ਉੱਦਾਂ ਹੀ ਮੁੱਦੇ ਨੇ।
ਜੀ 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 ਹੂੰ ਹੂੰ ਜੀ
ਦੇਖ ਲਓ ਸਿੱਧੂ ਹੋਰਾਂ ਨੇ ਜੋ ਕੁਝ ਕਿਹਾ।
ਜੀ
ਸੋ ਜਿਸ ਤਰੀਕੇ ਦੇ ਨਾਲ ਇੱਥੇ ਪਹਿਲਾਂ ਵੀ ਜਿਹੜੇ ਮੁੱਖ ਮੰਤਰੀ ਆਏ ਨੇ, ਉਹਨਾਂ ਨੇ ਪਹਿਲੇ ਮੁੱਖ ਮੰਤਰੀ ਨੂੰ ਵੀ ਨਿਸ਼ਾਨੇ ਤੇ ਲਿਆ ਤੇ ਉਹਨਾਂ ਦੀ ਕਿਤੇ ਨਾ ਕਿਤੇ ਇਸ਼ਾਰਾ ਜਿਹੜਾ ਸੀਗਾ ਉਹ ਕੈਪਟਨ ਅਮਰਿੰਦਰ ਸਿੰਘ ਹੋਰਾਂ ਤੇ ਸੀਗਾ ਕਿ ਦੇਖੋ ਜੀ ਆਪਣੀ ਜੇ ਹੈਗੀ ਸਿਆਸਤ ਦੀ ਖਾਤਰ ਕਿਵੇਂ ਝੂਠੀ ਸਹੁੰ ਖਾ ਕੇ ਗੁਟਕਾ ਸਾਹਿਬ ਦੀ ਤੇ ਆਪਣੇ ਜਿਹੜੇ ਆ ਉਹ ਉਹਨਾਂ ਨੇ ਚੋਣ ਜਿੱਤੀ ਸੀਗੀ।
ਜੀ ਹੂੰ ਜੀ ਹੂੰ ਜੀ।
ਸੋ ਇਦਾਂ ਦੇ ਜਿਹੜੇ ਮੁੱਦੇ ਆ ਉਹ ਸਿੱਧੂ ਹੋਰਾਂ ਨੇ ਚੁੱਕੇ ਨੇ।
ਜੀ ਹੂੰ ਹੂੰ
ਮੁੱਦੇ ਤੇ ਦੇਖਿਆ ਜਾਵੇ ਭੁਪਿੰਦਰ ਜੀ, ਗੱਲ ਤੇ ਠੀਕ ਹੈ, ਇਹ 'ਚ ਕੋਈ ਗੱਲ ਗਲਤ ਨਹੀਂ ਹੈਗੀ।
ਜੀ।
ਹੁਣ ਇਹ ਚੀਜ਼ਾਂ ਜਿਹੜੀਆਂ ਨੇ ਇਹ ਤੇ ਹੁਣ ਧਿਆਨ ਦੇਣ ਵਾਲੀਆਂ ਨੇ, ਆਮ ਜਨਤਾ ਨੂੰ ਵੀ ਸੋਚਣਾ ਪੈਣਾ ਕਿ ਅਸੀਂ ਲੋਕ ਜਿਹੜੇ ਹੈਗੇ ਆ ਇਹ ਸਾਡੇ ਰਿਪਰੈਜ਼ੈਂਟੇਟਿਵ ਨੇ ਤੇ ਅਸੀਂ ਇਹਨਾਂ ਨੂੰ ਚੁਣ ਕੇ ਅੱਗੇ ਤੋਰਿਆ।
ਜੀ ਜੀ
ਪਰ ਜ਼ਿਆਦਾ ਕਰਕੇ ਕਈ ਵਾਰੀ ਦੇਖਿਆ ਕਿ ਸਾਡੇ ਜਿਹੜੇ ਲੋਕ ਨੇ ਨਾ ਉਹੀ ਲੀਡਰਾਂ ਦੇ ਪੈਰੀ ਹੱਥ ਲਾ ਲਾ ਕੇ ਉਹਨਾਂ ਨੂੰ ਸਿਰ ਤੇ ਚੜ੍ਹਾਈ ਜਾਣਗੇ ਤੇ ਉਹਨਾਂ ਤੋਂ ਜੋ ਉਹਨਾਂ ਦਾ ਮਕਸਦ ਹੈ ਜਾਂ ਜੋ ਉਹਨਾਂ ਦਾ ਉਹਨਾਂ ਨੇ ਕੰਮ ਲੈਣੇ ਹੁੰਦੇ ਨੇ, ਉਹ ਸਾਡੇ ਇੱਕ ਰਿਪਰੈਜ਼ੈਂਟੇਟਿਵ ਨੇ, ਸਾਡੇ ਨੁਮਾਇੰਦੇ ਨੇ ਜਿਹੜੇ ਅਸੀਂ ਤੋਰਿਆ ਵੀ ਤੁਸੀਂ ਚੁਣ ਕੇ ਅਸੀਂ ਚੁਣਿਆ, ਤੁਸੀਂ ਜਾਓ ਲੋਕ ਸਭਾ 'ਚ, ਵਿਧਾਨ ਸਭਾ 'ਚ, ਉੱਥੇ ਜਾ ਕੇ ਸਾਡੇ ਲਈ ਕੰਮ ਕਰੋ।
ਜੀ।
ਪਰ ਉਹ ਕੰਮ ਕੀ ਕਰਦੇ ਨੇ, ਅੱਜ ਕੱਲ੍ਹ ਇੱਕ ਨਹੀਂ ਤੰਦ ਨਹੀਂ ਤਾਣਾ ਹੀ ਵਿਗੜਿਆ ਹੋਇਆ, ਤੇ ਉਹ ਸਭ ਦੇ ਸਾਹਮਣੇ ਹੀ ਹੈ
ਹੂੰ ਜੀ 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 ਵਰਿੰਦਰ ਜੀ, ਇਹ ਤਾਂ ਹੋ ਗਈ ਗੱਲਬਾਤ ਨਵਜੋਤ ਸਿੰਘ ਸਿੱਧੂ ਹੋਣਾ ਲੈ ਕੇ ਜਾਂ ਹੋਰ ਆਗੂਆਂ ਨੂੰ ਲੈ ਕੇ। ਜੇ ਗੱਲਬਾਤ ਕਰੀਏ ਗੱਠਜੋੜ ਦੀ, ਇੰਡੀਆ ਗੱਠਜੋੜ ਦੀ, ਤਾਂ ਚੰਡੀਗੜ੍ਹ ਦੇ ਵਿੱਚ ਮੇਅਰ ਦੀਆਂ ਚੋਣਾਂ ਤੋਂ ਪਹਿਲਾਂ ਗੱਠਜੋੜ ਹੋਇਆ Congress ਤੇ Aam Aadmi Party ਦੇ ਵਿੱਚ, ਤੇ ਕੀ ਲੱਗਦਾ ਵਾ ਇਸ ਗੱਠਜੋੜ ਤੋਂ ਬਾਅਦ ਹੁਣ Punjab ਦੇ ਵਿੱਚ ਇਸ ਗੱਠਜੋੜ ਦਾ ਕੀ ਲੱਗਦਾ, ਪੈਰ ਲੱਗਦੇ ਆ ਜਾਂ ਨਹੀਂ ਲੱਗਦੇ, ਗੱਠਜੋੜ ਹੋਵੇਗਾ ਜਾਂ ਨਹੀਂ ਹੋਵੇਗਾ, ਕੀ ਲੱਗਦਾ ਵਾ ਅੱਗੇ ਕੀ ਸਮੀਕਰਨ ਹੋ ਸਕਦੇ ਨੇ?
ਜੀ। ਦੇਖੋ ਗੱਲ ਇਹ ਹੈ ਕਿ ਚੰਡੀਗੜ੍ਹ ਦੇ ਵਿੱਚ
ਜੀ
ਸੀਟਾਂ ਦੀ ਵੰਡ ਨੂੰ ਲੈ ਕੇ ਜਿਸ ਢੰਗ ਨਾਲ ਮੀਟਿੰਗਾਂ ਚੱਲ ਰਹੀਆਂ ਸੀ, ਕੱਲ੍ਹ ਨੂੰ ਚੋਣਾਂ ਨੇ ਮੇਅਰ ਦੀਆਂ, ਤਾਂ ਬੀਤੇ ਦਿਨ ਵੀ ਇੱਕ ਆਪਣੀ ਰਫੜ ਜਿਹਾ ਪਿਆ ਸੀਗਾ ਚੰਡੀਗੜ੍ਹ ਦੇ ਵਿੱਚ ਕਾਂਗਰਸੀ ਨੁਮਾਇੰਦਗੀ ਨੂੰ ਲੈ ਕੇ।
ਜੀ ਹੂੰ ਜੀ ਹੂੰ ਜੀ
ਪਤਾ ਲੱਗਿਆ ਕਿ ਰਾਤੀ ਵੀ ਉਹ ਜੱਜ ਸਾਹਿਬ ਦੀ ਰਾਤ ਨੂੰ ਅੱਧੀ ਰਾਤ ਜਿਹੜੇ ਅਦਾਲਤ 'ਚ ਪਹੁੰਚੇ ਨੇ, ਅੱਜ ਵੀ ਸੁਣਵਾਈ ਹੈਗੀ ਹੈ।
ਹੂੰ ਜੀ ਜੀ।
ਸੋ ਗੱਲ ਇਹ ਹੈ ਕਿ ਜਿਸ ਤਰੀਕੇ ਦੇ ਨਾਲ ਗੱਠਜੋੜ ਹੋ ਚੁੱਕਾ ਹੈ ਚੰਡੀਗੜ੍ਹ ਦੇ ਵਿੱਚ ਮੇਅਰ ਦੀਆਂ ਚੋਣਾਂ ਨੂੰ ਲੈ ਕੇ, ਤੇ ਮੈਨੂੰ ਲੱਗਦਾ ਕਿਤੇ ਨਾ ਕਿਤੇ ਜਿਹੜਾ ਇਸ ਦਾ ਜਿਹੜਾ ਸਭ ਤੋਂ ਵੱਧ ਖੁਸ਼ੀ ਜਿਹੜੀ ਹੋਊਗੀ ਨਾ, ਉਹ ਸ਼੍ਰੋਮਣੀ ਅਕਾਲੀ ਦਲ ਨੂੰ ਹੋਣੀ ਹੈ, ਕਿਉਂਕਿ ਗੱਲਾਂ ਬਾਤਾਂ ਵੀ ਸ਼ੁਰੂ ਹੋ ਗਈਆਂ ਨੇ।
ਜੀ ਜੀ ਜੀ
ਮਜੀਠੀਆ ਹੋਰਾਂ ਨੇ ਕਿਹਾ ਕਿ ਭਾਈ ਪਹਿਲਾਂ ਤੇ ਓਪੋਜੀਸ਼ਨ 'ਚ ਸੀਗੀ Congress ਪਾਰਟੀ,
ਹੂੰ ਹੁਣ ਸੱਤਾਧਾਰੀ ਹੋ ਗਈ।
ਹੁਣ ਸੱਤਾਧਾਰੀ ਦੇ ਨਾਲ ਇਹਨਾਂ ਨੇ ਜੱਫੀ ਪਾ ਲਈ ਹੈ ਤੇ ਇੱਕ ਤਰ੍ਹਾਂ ਦੀ Congress ਵੀ ਜਿਹੜੀ ਸਰਕਾਰ ਹੈ।
ਹੂੰ ਹੂੰ
ਤੇ ਜੇ ਭੁਪਿੰਦਰ ਜੀ Congress ਪਾਰਟੀ ਜਿਹੜੀ ਹੈ ਉਹ ਸੱਤਾਧਾਰੀ ਪਾਰਟੀ ਦੇ ਨਾਲ ਗਲਵੱਕੜੀ ਪਾ ਲੈਂਦੀ ਹੈ ਤੇ ਮੈਨੂੰ ਲੱਗਦਾ ਕਿ ਜਿਹੜੀ ਓਪੋਜੀਸ਼ਨ 'ਚ ਹੈਗੀ ਆ ਉਹ ਜਾਂ ਤੇ ਭਾਜਪਾ ਜਾਂ ਫਿਰ ਸ਼੍ਰੋਮਣੀ ਅਕਾਲੀ ਦਲ।
ਜੀ ਜੀ, ਜੀ।
ਹੁਣ ਅਕਾਲੀ ਦਲ ਵਾਲਿਆਂ ਨੇ ਕਹਿਣਾ ਭਈ ਅਸੀਂ ਤੇ ਦੇਖੋ ਜਿਹੜਾ ਹੈਗਾ ਉਹ ਅਸਲ 'ਚ ਓਪੋਜੀਸ਼ਨ 'ਚ ਤੇ ਅਸੀਂ ਆ।
ਜੀ।
ਹੁਣ ਜਿਹੜੇ ਸੁਖਬੀਰ ਬਾਦਲ ਹੁਰੀ ਨੇ, ਹੁਣ ਇਹ ਤੇ ਅਸਲ 'ਚ ਲੋਕਾਂ ਤੱਕ ਇਹ ਸੁਨੇਹਾ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਸੀ ਕਾਫੀ ਦੇਰ ਤੋਂ ਕਿ ਭਾਈ ਜਿਹੜੀ ਵਿਰੋਧੀ ਧਿਰ ਆ ਉਹ ਤੇ ਅਸੀਂ ਆ।
ਜੀ,
ਹੁਣ ਭੁਪਿੰਦਰ ਜੀ, ਗੱਲ ਇਹ ਹੈ ਕਿ ਜਿਸ ਤਰੀਕੇ ਦੇ ਨਾਲ ਹੁਣ ਪਹਿਲਾਂ ਵੀ ਆਪਾਂ ਗੱਲਬਾਤ ਕੀਤੀ ਸੀ ਕਿ Aam Aadmi Party ਜਿਵੇਂ ਕਿ Congress ਦੇ ਆਗੂਆਂ ਤੇ ਕਾਰਵਾਈਆਂ ਕਰ ਰਹੀਆਂ ਨੇ, ਵਿਜੀਲੈਂਸ ਦੀਆਂ ਜਿਹੜੀਆਂ ਹੈਗੀਆਂ ਨੇ ਉਹ ਕਾਰਵਾਈਆਂ ਚੱਲਦੀਆਂ ਨੇ, ਜਾਂ ਤੁਸੀਂ ਲਾ ਲਓ ਸਿੱਟਾਂ ਬਣਾਈਆਂ ਜਾ ਰਹੀਆਂ ਨੇ। ਪਿੱਛੇ ਜੀ ਭੂਆ ਹਲਕੇ ਤੋਂ ਵੀ Congress ਦੇ ਸਾਬਕਾ ਐਮ ਐਲ ਏ ਉੱਤੇ ਕਾਰਵਾਈ ਹੋਈ ਹੈ, ਸਾਧੂ ਸਿੰਘ ਧਰਮਸੋਤ ਰਿਮਾਂਡ ਤੇ ਨੇ।
ਜੀ
ਇਸ ਤੋਂ ਇਲਾਵਾ ਤੁਸੀਂ ਲਾ ਲਓ ਸੋਨੀ ਸਾਹਿਬ, ਡਿਪਟੀ ਸੀ ਐਮ ਸਾਹਿਬ, ਹੋਰ ਵੀ ਕਈ ਵੱਡੇ ਆਗੂ ਜਿਹੜੇ Congress ਦੇ, ਸੁਖਪਾਲ ਸਿੰਘ ਖਹਿਰਾ ਹੋ ਗਏ। Congress ਜਿਹੜੀ Aam Aadmi Party ਵੱਲੋਂ ਜਿਸ ਢੰਗ ਨਾਲ ਕਾਰਵਾਈਆਂ ਕੀਤੀਆਂ ਕਿ ਜਾ ਰਹੀਆਂ ਨੇ, ਕੀ ਜੇ ਗੱਠਜੋੜ Punjab 'ਚ ਹੁੰਦਾ, ਜਿਹਦੀ ਕਿ ਕਾਫੀ ਵੱਡੀ ਸੰਭਾਵਨਾ ਹੈ ਤੇ ਕੀ ਇਹ ਜਿਹੜਾ ਕਾਰਵਾਈਆਂ ਤੇ ਬ੍ਰੇਕ ਲੱਗੂਗੀ ਜਾਂ ਉਹ ਠੰਡੇ ਬਸਤੇ 'ਚ ਪੈਣਗੀਆਂ, ਇਹ ਵੀ ਵਿਚਾਰਨ ਵਾਲੀ ਗੱਲ ਹੈ ਠੀਕ ਹੈ ਜੀ।
ਜੀ ਜੀ, ਜੀ ਜੀ।
ਹੁਣ ਚੀਜ਼ ਇਹ ਹੈ, ਬੇਸ਼ੱਕ Punjab Congress ਦੇ ਆਗੂ ਜਿਹੜੇ ਨੇ, Punjab Congress ਦੀ ਲੀਡਰਸ਼ਿਪ ਇਹ ਗੱਲਾਂ ਕਹਿ ਰਹੀ ਹੈ ਕਿ ਭਾਈ ਅਸੀਂ ਜਿਹੜੀ ਹੈ ਗੱਠਜੋੜ Punjab 'ਚ ਸੀਟਾਂ ਦੀ ਵੰਡ ਨਹੀਂ ਹੋਣ ਦੇਣੀ, ਪਰ ਅਸੀਂ ਬੇਨਤੀ ਵੀ ਕੀਤੀ ਹੈ ਹਾਈ ਕਮਾਨ ਨੂੰ।
ਜੀ
ਪਰ ਦੂਜੇ ਪਾਸੇ ਮੈਂ ਖਿਆਲ ਅੱਧੇ ਇਹੋ ਜਿਹੇ Punjab Congress ਦੇ ਆਗੂ ਹੋਣਗੇ ਜਿਹੜੇ ਕਿ ਕਹਿੰਦੇ ਹੋਣਗੇ ਭਾਈ ਜੇ ਸਾਨੂੰ ਹਾਈ ਕਮਾਨ ਵੱਲੋਂ ਹੁਕਮ ਹੋ ਗਿਆ ਤੇ ਫਿਰ ਸਾਨੂੰ ਮੰਨਣੀ ਪੈਣੀ ਹੈ।
ਜੀ।
ਹੁਣ ਗੱਲ ਇਹ ਹੈ ਕਿ ਉਹ ਜਿਹੜਾ ਸ਼ੁਰੂਆਤ ਜਿਹੜੀ ਚੰਡੀਗੜ੍ਹ ਤੋਂ ਹੋਈ ਹੈ, ਉਹ ਮੈਨੂੰ ਲੱਗਦਾ ਕਿ ਕੁਝ ਦਿਨਾਂ 'ਚ Punjab ਵੱਲ ਵੀ ਰੁਖ ਹੋ ਜਾਣਾ, ਕਿਉਂਕਿ ਜਿਹੜੇ ਇੰਚਾਰਜ ਨੇ Aam Aadmi Party ਵੱਲੋਂ ਜਰਨੈਲ ਸਿੰਘ ਹੁਣੀ ਚੰਡੀਗੜ੍ਹ ਦੇ ਵੀ ਉਹੀ ਇੰਚਾਰਜ ਨੇ, Punjab ਦੇ ਵੀ ਤੇ ਉਹੀ ਇੰਚਾਰਜ ਨੇ, ਤੇ ਮੈਨੂੰ ਲੱਗਦਾ ਉਹ ਰੁਖ ਜਿਹੜਾ ਨਾ ਉਹ Punjab ਵੱਲ ਵੀ ਆ ਜਾਣਾ।
ਜੀ ਜੀ।
ਤੇ ਇਹ ਵੀ ਲਗਭਗ ਮੈਨੂੰ ਲੱਗਦਾ ਕਿ ਸੰਭਾਵਨਾ ਲਗਭਗ ਹੋਣੀ ਹੋਣੀ ਹੈ ਕਿ Punjab ਦੇ ਵਿੱਚ ਜਿਹੜੀ ਆ ਸੀਟਾਂ ਦੀ ਵੰਡ ਦੋਨੇ ਪਾਰਟੀਆਂ ਨੇ ਕਰਨੀ ਕਰਨੀ ਹੈ। ਹੁਣ ਮੁੱਦਿਆਂ ਦਾ ਕੀ ਬਣੂਗਾ, ਜਿਸ ਤਰੀਕੇ ਦੇ ਨਾਲ ਚਾਹੇ ਉਹ ਭਾਰਤ ਭੂਸ਼ਣ ਆਸ਼ੂ ਹੋਏ ਨੇ, ਚਾਹੇ ਜਾਂ ਦੂਸਰੇ ਆਗੂ ਹੋਏ ਨੇ, ਉਹ ਜੇਲ੍ਹਾਂ 'ਚ ਵੀ ਗਏ ਨੇ ਔਰ ਉਹਨਾਂ ਤੇ ਕਾਰਵਾਈਆਂ ਵੀ ਹੋਈਆਂ ਨੇ, ਕੀ ਜਦੋਂ ਉਹ ਪ੍ਰਚਾਰ ਕਰਨਗੇ, ਰਲ ਕੇ ਪ੍ਰਚਾਰ ਕਰ ਪਾਣਗੇ? ਕਿਤੇ ਨਾ ਕਿਤੇ ਇੱਕ ਦੂਜੇ ਦੇ ਮਨ ਦੇ ਵਿੱਚ ਉਹ ਮਨ ਮੁਟਾਵ ਜਾਂ ਕਿਤੇ ਨਾ ਕਿਤੇ ਉਹ ਚੀਜ਼ ਜਿਹੜੀ ਹੈ ਅੰਦਰ ਮਨ ਦੇ ਵਿੱਚ ਚੀਜ਼ਾਂ ਸ਼ੰਕਾ ਜਾਂ ਉਹ ਵਿਚਾਰ ਉੱਠਣਗੇ ਨਹੀਂ ਕਿ ਭਾਈ ਇਹ ਸਰਕਾਰ ਨੇ, ਇਹ ਪਾਰਟੀ ਨੇ ਤਾਂ ਸਾਡੇ ਖਿਲਾਫ ਇਸ ਢੰਗ ਨਾਲ ਕਾਰਵਾਈ ਕੀਤੀ ਸੀ।
ਤਕਰਾਰ ਜਿਹੜੀ ਹੈਗੀ ਆ ਜੀ
ਉੱਦਾਂ ਦੇ ਜਿਹੜੀਆਂ ਚੀਜ਼ਾਂ ਜਿਹੜੀਆਂ ਗੱਲਾਂ ਬਾਤਾਂ ਨੇ ਉਹ ਮਨ 'ਚ ਨਾ ਆਉਣਗੀਆਂ, ਤੇ ਕੀ ਇੱਕ ਸਟੇਜ ਨੂੰ ਸਾਂਝੀ ਕਰਨ ਦੇ ਵਿੱਚ ਕੋਈ ਦਿੱਕਤ ਨਾ ਹੋਊਗੀ?
ਜੀ
ਇਹ ਵੀ ਜਿਹੜੀ ਹੈ ਗੱਲ ਬੜੇ ਵਿਚਾਰਨ ਵਾਲੀ ਹੈ ਭੁਪਿੰਦਰ ਜੀ।
ਜੀ।
ਸੋ ਇਹ ਆਉਣ ਵਾਲੇ ਸਮੇਂ ਦੇ ਵਿੱਚ ਸਭ ਚੀਜ਼ਾਂ ਜਿਹੜੀਆਂ ਬਹੁਤ ਜਲਦੀ ਕਲੀਅਰ ਹੋਣ ਵਾਲੀਆਂ ਨੇ। ਅੱਜ ਸਤਾਰਾਂ ਤਰੀਕ ਹੈ ਤੇ ਮੈਨੂੰ ਲੱਗਦਾ ਹੋਰ ਅੱਠਾਂ ਦਸਾਂ ਦਿਨਾਂ ਨੂੰ ਕੁਛ ਨਾ ਕੁਛ ਜਿਹੜੀ ਚੀਜ਼ ਆ ਉਹ ਸਾਹਮਣੇ ਆ ਜਾਣੀ ਹੈ। ਤੇ ਜਿਵੇਂ ਕਿ ਪਤਾ ਲੱਗਿਆ ਕਿ ਲੁਕ ਛਿਪ ਕੇ ਜਿਹੜੀਆਂ ਬੈਠਕਾਂ ਨੇ, ਇੱਕ ਤੇ ਹੁੰਦੀਆਂ ਪ੍ਰੈਸ ਦੇ ਸਾਹਮਣੇ ਬੈਠਕਾਂ ਕਰਨੀਆਂ, ਸਭ ਦੇ ਸਾਹਮਣੇ ਮੀਟਿੰਗਾਂ ਹੋਣੀਆਂ ਤੇ ਪ੍ਰੈਸ ਕਾਨਫਰੰਸ ਕਰਨੀ ਕਿ ਭਾਈ ਅਸੀਂ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਇਹ ਨਤੀਜਾ ਅਸੀਂ ਕੱਢਿਆ, ਇਹ ਸਿੱਟਾ ਕੱਢਿਆ ਤੇ ਇਹ ਕੁਝ ਹੋਣ ਜਾ ਰਿਹਾ। ਤੇ ਬਹੁਤ ਸਾਰੀਆਂ ਬੈਠਕਾਂ ਜਿਹੜੀਆਂ ਨੇ ਉਹ ਲੁਕ ਲੁਕਾ ਕੇ ਵੀ ਹੁੰਦੀਆਂ ਨੇ, ਅੰਦਰ ਖਾਤੇ ਵੀ ਚੱਲਦੀਆਂ ਨੇ। ਉਹਦੇ ਜਿਹੜੇ ਫੈਸਲੇ ਨੇ ਉਹ ਉਨੀ ਦੇਰ ਤੱਕ ਜੱਗ ਜ਼ਾਹਰ ਨਹੀਂ ਕੀਤੇ ਜਾਂਦੇ ਜਿੰਨੀ ਦੇਰ ਤੱਕ ਉਹ ਇੱਟਰ ਕੇ ਪੱਕੇ ਨਹੀਂ ਹੋ ਜਾਂਦੇ। ਤੇ ਜਦੋਂ ਇੱਟਰ ਕੇ ਪੱਕੇ ਹੋ ਜਾਂਦੇ ਨੇ ਤੇ ਫੇਰ ਹੀ ਲੋਕ ਜਿਹੜੇ ਹੈਗੇ ਆ ਉਹ ਉਸ ਨੂੰ ਜਾਣ ਪਾਉਂਦੇ ਨੇ, ਲੋਕਾਂ ਸਾਹਮਣੇ ਲਿਆਏ ਜਾਂਦੇ ਨੇ। ਕਈ ਵਾਰੀ ਪਲਾਨ ਕੁਝ ਹੋਰ ਹੁੰਦਾ ਹੈ।
ਜੀ ਹੂੰ
ਸਿਆਸਤ ਹੈ ਭੁਪਿੰਦਰ ਜੀ, ਸਿਆਸਤ ਦੇ ਵਿੱਚ ਕਈ ਵਾਰੀ ਕਿ ਹਾਥੀ ਦੇ ਦੰਦਾਂ ਵਾਲੇ ਕੰਮ ਵੀ ਹੋ ਜਾਂਦਾ ਵੀ ਹਾਥੀ ਦੇ ਦੰਦ ਵਿਖਾਉਣ ਵਾਲੇ ਕੁਝ ਹੋਰ ਹੁੰਦੇ ਨੇ ਤੇ ਖਾਣ ਵਾਲੇ ਕੁਝ ਹੋਰ ਹੁੰਦੇ ਨੇ।
ਜੀ ਜੀ
ਤੇ ਕਈ ਵਾਰੀ ਮੌਕੇ ਦੀ ਨਜ਼ਾਕਤ ਨੂੰ ਵੇਖਦੇ ਹੋਏ ਜਿਹੜੀ ਪਾਰਟੀਆਂ ਨੇ, ਸਿਆਸੀ ਪਾਰਟੀਆਂ ਨੇ, ਉਹ ਬਿਆਨਬਾਜ਼ੀ ਕਈ ਵਾਰੀ ਇਹੋ ਜਿਹੇ ਕਰ ਜਾਂਦੀਆਂ ਨੇ ਕਿ ਲੋਕਾਂ ਨੂੰ ਪਤਾ ਨਾ ਲੱਗੇ ਜਾਂ ਦੂਸਰੀ ਸਿਆਸੀ ਧਿਰ ਨੂੰ ਨੂੰ ਜਿਹੜਾ ਹੈਗਾ ਉਹ ਥੋੜ੍ਹਾ ਜਿਹਾ ਮਤਲਬ ਕਿ ਉਹਦੇ ਚਕਮਾ ਦੇਣ ਦੇ ਲਈ ਉਹ ਅੰਦਰ ਖਾਤੇ ਕੁਝ ਹੋਰ ਬੈਠਕਾਂ ਹੋ ਜਾਂਦੀਆਂ ਨੇ, ਪਰ ਪਤਾ ਤੇ ਦੇਖੋ ਹੌਲੀ ਹੌਲੀ ਲੱਗ ਹੀ ਜਾਂਦਾ।
ਹੂੰ ਹੂੰ ਜੀ ਹੂੰ
ਸੋ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਕੁਝ ਹੀ ਦਿਨਾਂ ਦੇ ਵਿੱਚ ਕਲੀਅਰ ਹੋ ਜਾਣਗੀਆਂ ਕਿ ਜੇ Punjab ਦੇ ਵਿੱਚ Aam Aadmi Party ਔਰ Congress Congress ਪਾਰਟੀ ਦੀ ਸੀਟਾਂ ਦੀ ਵੰਡ ਜਿਹੜੀ ਉਹ ਤੈਅ ਹੋ ਜਾਂਦੀ ਹੈ, ਜਿਹੜੀ ਕਿ ਸਿਆਸੀ ਮਾਹਰ ਦੱਸ ਰਹੇ ਨੇ ਲਗਭਗ ਤੈਅ ਹੋ ਚੁੱਕੀ ਹੈ, ਹੁਣ ਤੇ ਆਫੀਸ਼ੀਅਲੀ ਅਨਾਉਂਸਮੈਂਟ ਕਰਨੀ ਬਾਕੀ ਹੈ।
ਜੀ ਹੂੰ ਜੀ ਜੀ
ਤੇ ਜੇ ਆਫੀਸ਼ੀਅਲੀ ਅਨਾਉਂਸਮੈਂਟ ਹੋ ਜਾਂਦੀ ਹੈ ਔਰ ਗੱਲਬਾਤ ਹੋ ਜਾਂਦੀ ਹੈ, ਤੇ ਜਿਹੜੇ ਹੁਣ Congress ਦੇ ਸਿਆਸੀ ਆਗੂ ਜਿਹੜੇ Aam Aadmi Party ਦੇ ਖਿਲਾਫ, Punjab ਦੀ ਸਰਕਾਰ ਦੇ ਖਿਲਾਫ ਮੋਰਚਾ ਖੋਲ੍ਹੀ ਬੈਠੇ ਨੇ, ਗੱਲਾਂ ਬਾਤਾਂ ਕਰਦੇ ਨੇ, ਉਹਨਾਂ ਦਾ ਰਵੱਈਆ ਕੀ ਹੋਊਗਾ, ਉਹਨਾਂ ਦਾ ਵਤੀਰਾ ਕੀ ਹੋਊਗਾ, ਇਹ ਵੀ ਵਿਚਾਰਨ ਵਾਲੀ ਗੱਲ ਹੈ ਭੁਪਿੰਦਰ ਜੀ।
ਜੀ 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 ਵਰਿੰਦਰ ਜੀ, ਸਿਆਸਤ ਦੇ ਮੁੱਦਿਆਂ ਤੇ ਵਿਚਾਰ ਚਰਚਾ ਕਰਨ ਦੇ ਲਈ ਤੁਹਾਡਾ ਧੰਨਵਾਦ। ਸੋ ਇਹ ਸਨ ਸਾਡੇ ਨਾਲ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ, ਜਿਨ੍ਹਾਂ ਨੇ ਵਿਚਾਰ ਚਰਚਾ ਕੀਤੀ ਸਿਆਸਤ ਦੇ ਮੁੱਦਿਆਂ ਤੇ। ਅਗਲੀ ਵਾਰੀ ਫਿਰ ਹਾਜ਼ਰ ਹੋਵਾਂਗੇ ਭਖਦੀ ਸਿਆਸਤ ਦੇ ਨਵੇਂ ਪ੍ਰੋਗਰਾਮ ਦੇ ਵਿੱਚ ਨਵੇਂ ਸਿਆਸਤ ਦੇ ਮੁੱਦਿਆਂ ਦੇ ਨਾਲ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।
ਸ਼ੁਕਰੀਆ ਜੀ।